ਸਰ, ਕੀ ਕਹਿਣਾ ਚਾਹੋਗੇ ਜਿਹੜਾ ਕੱਲ ਦਰਦਨਾਕ ਇੱਥੇ ਹਾਦਸਾ ਹੋਇਆ ਟੱਲੇਵਾਲ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janta di awaz ਟੀਵੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਜੀ ਇੱਥੇ ਕੱਲ ਦਰਦਨਾਕ ਹਾਦਸਾ ਹੋਇਆ, ਉਹ ਬਹੁਤ ਹੀ ਮੰਦਭਾਗੀ ਘਟਨਾ। ਪਰਮਾਤਮਾ ਇਹੋ ਜਿਹੇ ਹਾਦਸਿਆਂ ਤੋਂ ਬਚਾਵੇ। ਜਿਹੜਾ ਉਹ ਹਾਦਸਾ ਹੋਇਆ, ਉਹ ਗੁਰਨੂਰ ਕੌਰ ਜੋ ਕਿ ਬਠਿੰਡੇ ਤੋਂ ਚੱਲੀ ਸੀਗੀ। ਗੱਡੀ ਇੰਨੀ ਓਵਰ ਸਪੀਡ ਸੀਗੀ, ਗੱਡੀ ਮੋੜ ਪੈਣ ਕਾਰਨ ਉਸ ਤੋਂ ਗੱਡੀ ਕੰਟਰੋਲ ਨਹੀਂ ਹੋਈ ਤੇ ਜਿਹੜੀ ਕਿ ਜਾ ਕੇ ਜਿਹੜਾ ਬਣਿਆ ਹੋਇਆ ਆਪਣਾ ਵਿਚਾਲੇ ਫੁੱਟਪਾਥ ਬਣਿਆ ਹੋਇਆ ਰੋਡ ਦੇ ਨੈਸ਼ਨਲ ਹਾਈਵੇ ਤੇ, ਉਹਦੇ ਉੱਪਰ ਜਾ ਚੜੀ, ਜਾ ਕੇ ਬਿਜਲੀ ਦੇ ਖੰਭੇ ਨਾਲ ਟਕਰਾਈ। ਗਿਆਰਾਂ ਮੀਟਰ ਦਾ ਪੋਲ ਸੀ, ਜੋ ਕਿ ਵੀ ਬਹੁਤ ਜ਼ਿਆਦਾ ਸੱਟਾਂ ਮਾਰਨ ਦੇ ਬਾਵਜੂਦ ਵੀ ਨਹੀਂ ਟੁੱਟਦਾ ਹੁੰਦਾ। ਗੱਡੀ ਇੰਨੀ ਜ਼ਿਆਦਾ ਤੇਜ਼ ਰਫ਼ਤਾਰ ਸੀਗੀ ਵੀ ਪੋਲ ਦੇ ਵੀ ਤਿੰਨ ਟੋਟੇ ਕਰਤੇ ਤੇ ਉਹ ਪੋਲ ਜਿਹੜਾ ਸੀਗਾ ਗੱਡੀ ਦੇ ਉੱਪਰ ਜਾ ਡਿੱਗਿਆ। ਤੇ ਪਿੰਡ ਟੱਲੇਵਾਲ ਦੇ ਸਾਰੇ ਨੌਜਵਾਨਾਂ ਨੇ ਰਲ ਮਿਲ ਕੇ ਬੜੀ ਮਸਕਾ ਮਿਹਨਤ ਕਰਕੇ ਉਹ ਕੁੜੀ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਜੇਸੀਬੀ ਲਿਆਂਦੀ, ਖੰਭੇ ਦੀਆਂ ਤਾਰਾਂ ਕਟਰਾਂ ਨਾਲ ਕੱਟ ਕੇ ਫਟਾਫਟ ਯਾਨੀ ਕਿ ਜੋ ਖੰਭਾ ਪਾਸੇ ਕੀਤਾ ਤੇ ਖੰਭਾ ਪਰੇ ਕਰਿਆ, ਮੌਕੇ ਤੇ ਐਂਬੂਲੈਂਸ ਬੁਲਾਈ ਗਈ ਤੇ ਜਦੋਂ ਨੂੰ ਯਾਨੀ ਕਿ ਕੁੜੀ ਨੂੰ ਬਾਹਰ ਕੱਢਿਆ ਗਿਆ, ਉਸ ਲੜਕੀ ਨੂੰ, ਜੋ ਉਸ ਦੀ ਡੈਥ ਹੋ ਚੁੱਕੀ ਸੀ। ਇਹ ਮੌ ਬਹੁਤ ਹੀ ਮੰਦਭਾਗੀ ਘਟਨਾ ਜੀ। ਸਾਨੂੰ ਚਾਹੀਦਾ ਵੀ ਇੰਨੇ ਨੈਸ਼ਨਲ ਹਾਈਵੇ ਓਵਰ ਸਪੀਡਾਂ ਬਣੇ ਹੋਏ ਹੈਗੇ, ਇਹਨਾਂ ਤੇ ਗੱਡੀਆਂ ਬਹੁਤ ਫਾਸਟ ਆਉਂਦੀਆਂ। ਸਾਡੇ ਬੱਚਿਆਂ ਦੇ ਮਾਤਾ ਪਿਤਾ ਨੂੰ ਚਾਹੀਦਾ ਕਿ ਬੱਚਿਆਂ ਨੂੰ ਇਹਨਾਂ ਜਿਹੜੀਆਂ ਗੱਡੀਆਂ ਦੀਆਂ ਰਫ਼ਤਾਰਾਂ ਬਹੁਤ ਤੇਜ਼ ਆ ਵੀ ਉਹ ਨਾ ਦਿੱਤੀਆਂ ਜਾਣ ਇੰਨੀ ਛੋਟੀ ਉਮਰ ਦੇ ਬੱਚਿਆਂ ਨੂੰ। ਅਠਾਰਾਂ ਉੱਨੀ ਸਾਲ ਦੀ ਉਹ ਬੱਚੀ ਸੀਗੀ, ਵੀ ਬਹੁਤ ਹੀ ਘੱਟ ਉਮਰ ਸੀਗੀ ਤੇ ਗੱਡੀ ਇੰਨੀ ਜ਼ਿਆਦਾ ਓਵਰ ਸਪੀਡ ਤੇ ਸੀਗੀ। ਤੇ ਨਾਲ ਹੀ ਇੱਥੇ ਸਾਡੇ ਥਾਣਾ ਟੱਲੇਵਾਲ, ਉਹਨਾਂ ਦੇ ਐਸ ਐਚ ਓ ਸਾਹਿਬ, ਸਾਰਾ ਸਟਾਫ ਮੌਕੇ ਤੇ ਪਹੁੰਚਿਆ। ਫਟਾਫਟ ਸਾਰੀ ਜਿਹੜੀ ਟ੍ਰੈਫਿਕ ਸੀਗੀ ਉਹਨੂੰ ਕੰਟਰੋਲ ਕੀਤਾ, ਟ੍ਰੈਫਿਕ ਨੂੰ ਲੰਘਾਇਆ, ਸਾਰੀ ਨੂੰ ਕੰਟਰੋਲ ਕਰਕੇ ਮੌਕੇ ਤੇ ਸਾਰੀ ਜਿਹੜੀ ਇਹਨਾਂ ਨੇ ਕਾਰਵਾਈ ਸੀ ਉਹ ਕੀਤੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਥਾਣਾ ਟੱਲੇਵਾਲ ਦਾ, ਜਿਹੜੇ ਹਰ ਸਮੇਂ ਸਾਡੀ ਮਦਦ ਕਰਦੇ ਆ। ਸਾਡੇ ਨਾਲ ਜਿਹੜੇ ਵੀ ਅਸੀਂ ਇੱਥੇ ਸੇਵਾ ਨਿਭਾਉਂਦੇ ਹੈਗੇ, ਕੋਈ ਐਕਸੀਡੈਂਟ ਪਰਮਾਤਮਾ ਨਾ ਕਰੇ ਇਹੋ ਜਿਹਾ ਕੋਈ ਹਾਦਸਾ ਹੋਵੇ, ਅਗਰ ਜੇਕਰ ਹੁੰਦਾ ਹੈਗਾ ਤਾਂ ਸਾਨੂੰ ਬੜਾ ਸਹਿਯੋਗ ਆ ਥਾਣਾ ਟੱਲੇਵਾਲ ਦਾ। ਸਾਡੇ ਨੌਜਵਾਨ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਹੈਗੇ, ਇਹੋ ਜਿਹੀਆਂ ਸਿਹਤ ਸੇਵਾਵਾਂ ਦੇਣ ਲਈ ਜਾਂ ਕਿਸੇ ਦੀ ਹੋਰ ਹੈਲਪ ਕਰਨ ਲਈ ਮਦਦਗਾਰ ਜਿਹੜੇ ਟੱਲੇਵਾਲ ਦੇ ਹੈਗੇ, ਬਹੁਤ ਵੱਡੇ ਇਕੱਠ ਦੇ ਵਿੱਚ ਇੱਥੇ ਪਹੁੰਚੇ ਸੀਗੇ, ਵੱਡੀ ਤਾਦਾਦ ਦੇ ਵਿੱਚ। ਸਾਰਿਆਂ ਨੇ ਬਹੁਤ ਮਿਹਨਤ ਕਰੀ, ਪਰ ਕੁੜੀ ਦੀ ਡੈਥ ਹੋ ਚੁੱਕੀ ਸੀਗੀ। ਉਹ ਬਹੁਤ ਮੰਦਭਾਗੀ ਘਟਨਾ ਸੀਗੀ। ਪਰਮਾਤਮਾ ਦਾ ਜੋ ਭਾਣਾ ਗਾ ਉਹ ਮੰਨਣਾ ਪੈਣਾ।
ਹਾਂਜੀ।
ਨਾਲ ਹੀ ਅਸੀਂ ਇਹ ਵੀ ਸੰਦੇਸ਼ ਦਿੰਦੇ ਹਾਂ ਵੀ ਜਿਹੜੀਆਂ ਗੱਡੀਆਂ ਨੇਗੀਆਂ ਉਹ ਬਹੁਤ ਹੀ ਹਾਈ ਸਪੀਡਾਂ 'ਤੇ ਚੱਲਦੀਆਂ।
ਤੇ ਉਹ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਆਪਣੀ ਜ਼ਿੰਦਗੀ ਦਾ ਜਿਉਣ ਦਾ ਮੌਕਾ, ਜਿਹੜਾ ਜ਼ਿੰਦਗੀ ਪਰਮਾਤਮਾ ਵੱਲੋਂ ਇੱਕ ਵਾਰ ਜਿਹੜੀ ਹੈਗੀ ਮਿਲਦੀ ਹੈਗੀ, ਮਨੁੱਖਾ ਦੇਹੀ ਹੈ ਜਿਹੜੀ ਵਾਰ-ਵਾਰ ਨਹੀਂ ਮਿਲਦੀ, ਇੱਕ ਵਾਰੀ ਮਿਲਦੀ ਹੈਗੀ। ਇਹਨੂੰ ਆਪਾਂ ਪਰਮਾਤਮਾ ਦੇ ਨਾਮ ਸਿਮਰਨ ਨਾਲ ਲਾਈਏ ਤੇ ਜਿਹੜੀ ਗੱਡੀਆਂ ਦੀ ਸਪੀਡ ਆ ਉਹਨੂੰ ਕੰਟਰੋਲ ਕਰਕੇ ਚੱਲੀਏ। ਹਾਂ, ਜਿਹੜਾ ਨਾਲ ਜਿਹੜਾ ਇਹ ਕੱਲ੍ਹ ਇਹ ਹਾਦਸਾ ਹੋਇਆ, ਜਿਹੜੇ ਹਿਸਾਬ ਨਾਲ ਇੰਨੀ ਗੱਡੀ ਦੀ ਓਵਰ ਸਪੀਡ ਸੀਗੀ, ਯਾਨੀ ਕਿ ਜਿਹਨੇ ਉਹ ਦੇਖਿਆ ਮੌਕੇ ਤੇ ਉਹ ਗੱਡੀਆਂ ਨੂੰ ਤੌਬਾ ਕਰ ਗਿਆ ਵੀ ਅਸੀਂ ਗੱਡੀ ਚਲਾਉਣ ਤੋਂ ਹੀ ਮਨਾ ਕਰਾਂਗੇ ਵੀ ਆ ਵੀ ਇਹਨਾਂ ਬਹੁਤ ਜ਼ਿਆਦਾ ਘਟੀਆ ਗਿਆ ਵੀ ਇਹਨਾਂ ਓਵਰ ਸਪੀਡ ਸੀਗੀ ਵੀ ਗੱਡੀ 'ਚ ਬੈਠਣ ਨੂੰ ਕਿਸੇ ਦਾ ਨਾਲ, ਜੇਕਰ ਉਹਦੇ ਨਾਲ ਬੈਠਣ ਦਾ ਲੜਕੀ ਦਾ ਪਰਿਵਾਰ ਹੁੰਦਾ ਜਾਂ ਕੋਈ ਹੋਰ ਹੁੰਦਾ ਤਾਂ ਕਿੰਨੇ ਲੋਕਾਂ ਜਾਨ ਜਾ ਸਕਦੀ ਸੀ। ਤੋਂ ਪਰਮਾਤਮਾ ਦਾ ਚਲੋ ਜੋ ਮਨਜ਼ੂਰ ਆ, ਉਹ ਕੁਦਰਤੀ ਲੜਕੀ ਕੋਈ ਸੀਗੀ ਤੇ ਜੋ ਵੀ ਹੋਇਆ ਤੇ ਟੱਲੇਵਾਲ ਦੇ ਜਿਹੜੇ ਨੌਜਵਾਨ ਉਹਨਾਂ ਦਾ ਇਹਨਾਂ ਨੇ ਬਹੁਤ ਮਿਹਨਤ ਕੀਤੀ, ਪਰ ਪਰਮਾਤਮਾ ਨੂੰ ਮਨਜ਼ੂਰ ਸੀਗਾ ਉਹ ਨਹੀਂ।
ਸਰ, ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਹੈਗਾ ਜੀ, ਉਹ ਮਾਮਲਾ ਤੁਹਾਡੇ ਧਿਆਨ 'ਚ ਹੈ ਜੀ?
ਹਾਂਜੀ, ਮੇਰੇ ਧਿਆਨ 'ਚ ਹੈ ਜੀ। ਕੱਲ੍ਹ ਗੁਰਨੂਰ ਕੌਰ ਸਿੱਧੂ ਪੁੱਤਰੀ ਦੀਪਿੰਦਰ ਸਿੰਘ ਵਾਸੀ ਟੀਚਰ ਕਲੋਨੀ ਬਠਿੰਡਾ, ਜਿਹਦੀ ਉਮਰ ਸੋਲਾਂ ਸਤਾਰਾਂ ਸਾਲ ਸੀ, ਇੱਕੋ ਸਪੋਰਟ ਗੱਡੀ ਦੇ ਵਿੱਚ ਤੇਜ਼ ਰਫ਼ਤਾਰੀ ਨਾਲ ਆ ਰਹੀ ਸੀ। ਜਦੋਂ ਥਾਣੇ ਦੇ ਕੋਲੋਂ ਇਹ ਮੋੜ ਮੋੜਨ ਲੱਗੀ ਤਾਂ ਉਹ ਗੱਡੀ ਜਿਹੜੀ ਸੀ ਉਹਦੇ ਖੰਭੇ 'ਚ ਵੱਜ ਗਈ ਅਤੇ ਖੰਭਾ ਗੱਡੀ ਦੇ ਉੱਪਰ ਡਿੱਗ ਪਿਆ। ਤੇ ਅਸੀਂ ਮੁਸਤੈਦੀ ਨਾਲ ਉੱਥੇ ਜਾ ਕੇ ਉਹਨੂੰ ਬਾਹਰ ਕੱਢਿਆ ਕੁੜੀ ਨੂੰ, ਐਂਬੂਲੈਂਸ ਵਗੈਰਾ ਮੰਗਵਾ ਕੇ, ਅਤੇ ਬਿਜਲੀ ਦਾ ਤਾਰਾਂ ਤੂਰਾਂ ਟੁੱਟੀਆਂ ਸੀ, ਸਾਰੀ ਟਰੈਫਿਕ ਡਾਈਵਰਟ ਕੀਤੀ ਅਤੇ ਬਹੁਤ ਨੀਵੀਆਂ ਹੋ ਕੇ ਡਿੱਗ ਪਈਆਂ ਸੀ, ਕਰੰਟ ਕਰੰਟ ਲੱਗ ਸਕਦਾ ਕਿਸੇ ਨੂੰ। ਅਤੇ ਸਾਡੀ ਇੱਕ ਅਪੀਲ ਹੈ ਵੀ ਗੱਡੀ ਹੈ ਜਿਹੜੀ ਸੱਠ ਸੱਠ ਸੱਤਰ ਅੱਸੀ ਦੀ ਸਪੀਡ ਤੋਂ ਵੱਧ ਨਾ ਚਲਾਈ ਜਾਵੇ। ਸਾਰੇ ਡਰਾਈਵਰਾਂ ਨੂੰ ਜਾਂ ਜੋ ਵੀ ਬਾਹਰ ਚਾਲਕ ਹੈਗਾ, ਵੀ ਵੱਧ ਸਪੀਡ ਨਾਲ ਨਾ ਚਲਾਈ ਜਾਵੇ, ਇਸ ਕਰਕੇ ਹਾਦਸੇ ਵਾਪਰਦੇ ਆ। ਕਰਕੇ ਅਸੀਂ ਉਸ ਤੋਂ ਬਾਅਦ ਜਾਬਤੇ ਅਨੁਸਾਰ ਕਾਰਵਾਈ ਕਰਕੇ ਅਤੇ ਲਾਸ਼ ਵਾਰਸਾਂ ਹਵਾਲੇ ਕਰਤੀ ਸੀ। ਠੀਕ ਹੈ ਜੀ।
ਸਰ, ਜਿਵੇਂ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਗੱਡੀ ਦਿੱਤੀ ਗਈ ਜਾਂਦੀ ਹੈ ਜੀ, ਹੈ ਨਾ, ਇਹਦੇ ਲਈ ਵੀ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਵੀ ਨਹੀਂ ਦੇਣੀ ਚਾਹੀਦੀ ਜੀ? ਜਿਵੇਂ ਇਸ ਬੇਟੀ ਦੀ ਉਮਰ ਵੀ ਸਤਾਰਾਂ ਅਠਾਰਾਂ ਸਾਲ ਦੇ ਕਰੀਬ ਹੀ ਸੀਗੀ ਜੀ।
ਉਹ ਬੱਚੇ ਕਿਤੇ ਘਰੋਂ ਗੁੱਸੇ ਗੁੱਸੇ ਹੋ ਕੇ ਗੱਡੀ ਕੱਢ ਲਿਆਏ, ਦੱਸਿਆ ਸੀ ਉਹਨਾਂ ਦੇ ਵਾਰਸਾਂ ਨੇ, ਪਰ ਅਸੀਂ ਉਹਨਾਂ ਨੂੰ ਬੁਲਾ ਕੇ ਜੀ ਦੁਬਾਰਾ ਛਾਣਬੀਣ ਕਰਨੀ ਹੈ ਜੀ ਕੀ ਗੱਲ ਹੋਈ ਸੀ।
ਠੀਕ ਹੈ ਜੀ। ਸਰ, ਜਿਹੜੇ ਤੇਜ਼ ਰਫ਼ਤਾਰ ਗੱਡੀ ਲੈ ਕੇ ਆਉਂਦੇ ਨੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ? ਜਿਵੇਂ ਕਿ ਕੱਲ੍ਹ ਮਤਲਬ ਹਾਦਸਾ ਦੇਖਿਆ ਨਹੀਂ ਸੀ ਜਾਂਦਾ ਕਿ ਇੰਨਾ ਦਰਦਨਾਕ ਹਾਦਸਾ ਹੋਇਆ ਜੀ, ਤਾਂ ਤੇਜ਼ ਰਫ਼ਤਾਰ ਦੇਖਣ ਵਾਲੇ ਵੀ ਇਸ ਜੇ ਕੱਲ੍ਹ ਮੌਕੇ 'ਤੇ ਮੌਤ ਨੂੰ ਦੇਖਦੇ ਤਾਂ ਤੋਬਾ ਤੋਬਾ ਕਰਦੇ ਵੀ ਉਹ ਗੱਡੀ ਕਦੇ ਵੀ ਇੰਨੀ ਤੇਜ਼ ਨਹੀਂ ਚਲਾਉਣਗੇ ਜੀ।
ਅਸੀਂ ਇਹਦੇ ਸੰਬੰਧੀ ਸਕੂਲਾਂ ਕਾਲਜਾਂ ਦੇ ਵਿੱਚ ਮੀਟਿੰਗਾਂ ਕਰਦੇ ਹਾਂ, ਪੰਚਾਇਤਾਂ ਨੂੰ ਵੀ ਸੰਬੋਧਨ ਕਰਦੇ ਇਸ ਗੱਲ ਦਾ ਵੀ ਗੱਡੀ ਇਹ ਟ੍ਰੈਫਿਕ ਹੈ, ਇਹਦੇ ਕਾਗਜ਼ ਪੂਰੇ ਰੱਖੋ, ਲਿਮਟ ਸਪੀਡ 'ਤੇ ਚਲਾਓ ਉਹਨੂੰ।
ਹਾਂਜੀ।
ਫਿਰ ਅਸੀਂ ਨਾਕਾਬੰਦੀ ਦੌਰਾਨ ਵੀ ਜੋ ਕੋਈ ਗਲਤ ਸਾਈਡ 'ਤੇ ਆਉਂਦਾ ਜਾਂ ਤੇਜ਼ ਰਫ਼ਤਾਰੀ ਆਉਂਦਾ, ਉਹਨੂੰ ਅਸੀਂ ਦਿਸ਼ਾ ਨਿਰਦੇਸ਼ ਦਿੰਦੇ ਹਾਂ।
ਹਾਂਜੀ। ਹਾਂਜੀ।
ਠੀਕ ਹੈ।